ਜੀ ਆਇਆਂ, ਸਵਾਗਤ ਹੈ ਜੀ gurmat sedhan channel ਦੇ ਉੱਤੇ। ਪੰਜਾਬ ਦੇ ਹਾਲਾਤਾਂ ਤੇ ਗੱਲ ਕਰਦੇ ਹਾਂ। ਕਿਸਾਨੀ ਮੁੱਦਾ ਇਸ ਵੇਲੇ ਪੰਜਾਬ ਦੀਆਂ ਖਬਰਾਂ ਵਿੱਚ ਛਾਇਆ ਹੋਇਆ। ਸਰਦਾਰ jagjit singh dallewal ਜੋ ਆਪਣੀ ਜਥੇਬੰਦੀ ਨੂੰ ਲੈ ਕੇ ਖਨੌਰੀ ਬਾਰਡਰ ਦੇ ਉੱਤੇ ਪਹੁੰਚੇ ਸੀ ਤੇ ਉਹਨਾਂ ਨੇ ਜਾਣ ਤੋਂ ਪਹਿਲਾਂ ਐਲਾਨ ਕੀਤਾ ਸੀ ਕਿ ਮੈਂ ਆਪਣੀ ਸਾਰੀ ਜ਼ਮੀਨ ਜਾਇਦਾਦ ਆਪਣੇ ਪੁੱਤ ਪੋਤਰਿਆਂ ਦੇ ਨਾਮ ਲਵਾ ਚੱਲਿਆ ਤੇ ਹੁਣ ਮੈਂ ਮਰਨ ਵਰਤ ਤੇ ਬੈਠ ਜਾਣਾ ਤੇ ਜਾਂ ਤਾਂ ਮੰਗਾਂ ਮੰਨੀਆਂ ਜਾਣਗੀਆਂ ਤੇ ਜਾਂ ਫਿਰ ਸ਼ਹੀਦੀ ਹੋਊਗੀ। ਇਸ ਦੌਰਾਨ ਉੱਥੇ ਉਹਨਾਂ ਦੇ ਸਮਰਥਕ ਇਕੱਠੇ ਹੋਏ ਸੀ, ਪਰ ਉਹ ਬਹੁਤੀ ਗਿਣਤੀ ਨਹੀਂ ਸੀ। ਜਿਉਂ ਇਹ ਖਬਰ ਆਉਂਦੀ ਹੈ ਤੇ ਪੰਜਾਬ ਦੀ ਪੁਲਿਸ ਉਹਨਾਂ ਨੂੰ ਰਾਤ ਨੂੰ 2:30-3 ਵਜੇ ਉਸ ਮੋਰਚੇ ਤੋਂ ਜਬਰੀ ਚੁੱਕ ਲੈਂਦੀ ਹੈ ਤੇ ਉਹਨਾਂ ਨੂੰ DMC hospital Ludhiana ਵਿਖੇ ਭਰਤੀ ਕਰ ਦਿੱਤਾ ਜਾਂਦਾ ਧੱਕੇ ਨਾਲ, ਤੇ ਉੱਥੇ ਉਹ ਇੱਕ ਤਰ੍ਹਾਂ ਦੇ ਨਾਲ ਨਜ਼ਰਬੰਦ ਹਨ। ਤੇ ਦੂਜੇ ਪਾਸੇ ਅੱਜ ਤਾਜ਼ਾ ਬਿਆਨ ਆਉਂਦਾ ਹੈ ਕੇਂਦਰੀ ਜਿਹੜੇ ਫੂਡ ਪ੍ਰੋਸੈਸਿੰਗ ਦੇ ਰਾਜ ਮੰਤਰੀ ਹਨ ਰਵਨੀਤ ਸਿੰਘ ਜੀ ਬਿੱਟੂ, ਜੋ ਕਿ ਸਾਬਕਾ MP ਹਨ ਪੰਜਾਬ ਦੇ, ਉਹਨਾਂ ਨੂੰ ਸਾਰੇ ਜਾਣਦੇ ਆ। ਉਹਨਾਂ ਨੇ ਅੱਜ ਬਿਆਨ ਦਿੱਤਾ ਵੀ jagjit singh dallewal ਨੂੰ ਨਜ਼ਰਬੰਦ ਕਰਨ ਦੇ ਵਿੱਚ ਕੇਂਦਰੀ ਕਿਸੇ ਵੀ ਏਜੰਸੀ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੇਂਦਰ ਦਾ ਕੋਈ ਰੋਲ ਨਹੀਂ ਹੈ, ਨਾ ਹੀ ਉਹਨਾਂ ਦਾ ਕੋਈ ਪਲੈਨਿੰਗ ਸੀ, ਨਾ ਹੀ ਉਹਨਾਂ ਨੇ ਉਹਨਾਂ ਨੂੰ ਇਸ ਵਾਸਤੇ ਕੋਈ ਹਦਾਇਤਾਂ ਦਿੱਤੀਆਂ, ਤੇ ਉਹ ਸਿਰਫ ਪੰਜਾਬ ਸਰਕਾਰ ਦਾ ਮਸਲਾ ਤੇ ਪੰਜਾਬ ਨੇ ਹੀ ਉਹਨਾਂ ਨੂੰ ਚੁੱਕਿਆ ਤੇ ਪੰਜਾਬ ਸਰਕਾਰ ਨੇ ਹੀ ਉਹਨਾਂ ਨੂੰ ਨਜ਼ਰ ਬੰਦ ਕੀਤਾ ਹੋਇਆ। ਸੋ ਇੱਥੋਂ ਸਾਬਤ ਹੋ ਰਿਹਾ ਹੈ ਕਿ ਪੰਜਾਬ ਦੀ ਸਰਕਾਰ ਜਿਹੜੀ ਪਹਿਲਾਂ ਭਾਜਪਾ 'ਤੇ ਦੋਸ਼ ਲਾਉਂਦੀ ਸੀ ਕਿ ਹਰਿਆਣਾ ਦੀ ਭਾਜਪਾ ਕਿਸਾਨਾਂ ਨਾਲ ਧੱਕਾ ਕਰ ਰਹੀ ਹੈ ਖਨੌਰੀ ਜਾਂ ਸ਼ੰਭੂ ਬਾਰਡਰ 'ਤੇ, ਤੇ ਹੁਣ ਖੁਦ ਪੰਜਾਬ ਸਰਕਾਰ ਹੀ ਉਹਨਾਂ ਗੱਲਾਂ 'ਤੇ ਉਤਰ ਆਈ ਹੈ, ਲੋਕਾਂ ਦਾ ਇਹ ਕਹਿਣਾ ਹੈ। ਅਗਲੇ ਪਾਸੇ ਜੋ ਲੋਕਾਂ ਦੇ ਇੱਕ ਸਭ ਤੋਂ ਵੱਡੀ ਲੀਡ ਨਾਲ ਜਿੱਤੇ ਹੋਏ MP ਤਾਜ਼ਾ ਤਾਜ਼ਾ ਭਾਈ ਸਰਬਜੀਤ ਸਿੰਘ ਖਾਲਸਾ, ਜੋ ਫਰੀਦਕੋਟ ਲੋਕ ਸਭਾ ਦੇ ਮੈਂਬਰ ਪਾਰਲੀਮੈਂਟ ਹਨ, ਤੇ ਉਹਨਾਂ ਦਾ ਅੱਜ ਬਿਆਨ ਆਉਂਦਾ ਕਿ ਅਸੀਂ ਸਰਦਾਰ jagjit singh dallewal ਨੂੰ DMC hospital ਮਿਲਣ ਪਹੁੰਚੇ ਸਾਂ, ਉਹਨਾਂ ਦੀ ਸਿਹਤਯਾਬੀ ਪੁੱਛਣ ਵਾਸਤੇ ਗਏ ਸਾਂ ਤੇ ਅਸੀਂ ਬਹੁਤ ਯਤਨ ਕੀਤੇ, ਪਰ ਸਾਨੂੰ ਪੁਲਿਸ ਨੇ ਅੰਦਰ ਵੜਨ ਦੀ, ਅੰਦਰ ਮਿਲਣ ਦੀ ਕੋਈ ਇਜਾਜ਼ਤ ਨਹੀਂ ਦਿੱਤੀ। ਉਹਨਾਂ ਨੇ ਬੜਾ ਇਤਰਾਜ਼ ਕੀਤਾ ਕਿ ਇਹ ਬਹੁਤ ਧੱਕਾ ਹੈ। ਇੱਕ ਚੁਣੇ ਹੋਏ ਨੁਮਾਇੰਦੇ ਨੂੰ ਲੋਕਾਂ ਦਾ, ਜਿਨ੍ਹਾਂ ਨੇ ਇੰਨੀ ਵੱਡੀ ਪੱਧਰ 'ਤੇ ਉਹਨਾਂ ਨੂੰ ਵੋਟਾਂ ਪਾ ਕੇ ਚੁਣਿਆ, ਤੇ ਉਹਨਾਂ ਨੂੰ ਨਾ ਮਿਲਣ ਦੇਣਾ ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਧੱਕਾ ਹੈ। ਤੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਧੱਕੇ ਦੇ ਖਿਲਾਫ ਹਾਂ ਤੇ ਅਸੀਂ ਕਿਸਾਨ ਜਥੇਬੰਦੀਆਂ ਦੀ ਕਿਸਾਨੀ ਮੰਗਾਂ ਦੀ ਡਟ ਕੇ ਹਮਾਇਤ ਕਰਦੇ ਹਾਂ। ਇਹ ਭਾਈ ਸਰਬਜੀਤ ਸਿੰਘ ਖਾਲਸਾ ਦਾ, ਐਮਪੀ ਸਾਹਿਬ ਦਾ ਕਹਿਣਾ ਹੈ। ਅਗਲੇ ਪਾਸੇ ਇਸ ਦੇ ਨਾਲ ਹੀ ਜਦੋਂ ਅਸੀਂ ਕੜੀ ਜੋੜ ਕੇ ਵੇਖਦੇ ਹਾਂ, ਅੱਜ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ, ਉਗਰਾਹਾਂ ਕਿਸਾਨ ਯੂਨੀਅਨ ਦੇ ਮੁਖੀ ਨੇ, ਬਹੁਤ ਵੱਡੀ ਜਥੇਬੰਦੀ ਹੈ, ਉਹਨਾਂ ਦਾ ਅੱਜ ਇੱਕ ਬਿਆਨ ਆਉਂਦਾ। ਪੱਤਰਕਾਰਾਂ ਨੂੰ ਪੁੱਛਦੇ ਨੇ ਕਿ ਸਰਦਾਰ jagjit singh dallewal ਬਾਰੇ ਤੁਹਾਡੇ ਕੀ ਵਿਚਾਰ ਨੇ? ਉਹਨਾਂ ਨੇ ਕਿਹਾ ਕਿ ਦੇਖੋ ਜੀ, ਇਹ ਧੱਕਾ ਹੈ। ਪੱਤਰਕਾਰ ਸਾਹਿਬ ਪੁੱਛਦੇ ਨੇ ਕਿ ਵੀ ਕੀ ਤੁਸੀਂ ਡੱਲੇਵਾਲ ਦੀ ਹਮਾਇਤ ਕਰਦੇ ਹੋ? ਸੋ ਉਹਨਾਂ ਨੇ ਸਾਫ਼ ਇਹ ਕਹਿਣ ਦੀ ਬਜਾਏ ਕਿ ਹਾਂ ਮੈਂ ਡੱਲੇਵਾਲ ਦੇ ਨਾਲ ਹਾਂ, ਟੇਢੇ ਢੰਗ ਨਾਲ ਕਿਹਾ ਕਿ ਡੱਲੇਵਾਲ ਹੀ ਕਿਉਂ, ਕਿਸੇ ਨਾਲ ਵੀ ਧੱਕਾ ਹੋਵੇ ਅਸੀਂ ਸਾਰਿਆਂ ਨਾਲ ਖੜ੍ਹੇ ਹਾਂ। ਮਤਲਬ ਉਹਨਾਂ ਨੇ ਇਹ ਸ਼ਬਦ ਵਰਤੇ ਹੈ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਫਿਰ ਤੁਸੀਂ ਜੇ ਨਾਲ ਖੜ੍ਹੇ ਹੋ, ਤੁਸੀਂ ਖਨੌਰੀ ਬਾਰਡਰ 'ਤੇ ਪਹੁੰਚ ਕੇ ਉੱਥੇ ਮੋਰਚੇ ਦੇ ਵਿੱਚ ਡਟ ਜਾਂਦੇ ਹੋ ਜਾਂ ਆਪਣੇ ਵਰਕਰਾਂ ਨੂੰ ਭੇਜਦੇ ਹੋ, ਤਾਂ ਉਹਨਾਂ ਨੇ ਕਿਹਾ ਕਿ ਖਨੌਰੀ ਜਾ ਕੇ ਬੈਠਣਾ ਖੜ੍ਹਨਾ ਉਹ ਇੱਕ ਵੱਖਰਾ ਮੁੱਦਾ ਤੇ ਪਰ ਅਸੀਂ ਧੱਕੇ ਦੇ ਖਿਲਾਫ ਹਾਂ। ਹੁਣ ਇਸ ਦੇ ਅਰਥ ਜਿਹੜੇ ਕੱਢੇ ਜਾਂਦੇ ਨੇ ਉਹ ਸਾਫ਼-ਸਾਫ਼ ਪਤਾ ਲੱਗ ਰਿਹਾ ਹੈ ਕਿ ਜਿਵੇਂ ਪਿਛਲੇ ਵਾਰ ਮੋਰਚਾ ਖਨੌਰੀ ਲੱਗਿਆ ਹੋਇਆ ਸੀ ਬਾਰਡਰ 'ਤੇ, ਇਹੀ ਬਿਆਨਬਾਜ਼ੀ ਇਹਨਾਂ ਦੀ ਉਸ ਵੇਲੇ ਵੀ ਸੀ, ਅਸੀਂ ਨਾਲ ਹਾਂ, ਅਸੀਂ ਧੱਕੇ ਦੇ ਖਿਲਾਫ ਹਾਂ, ਪਰ ਉੱਥੇ ਜਾਣ ਤੋਂ ਇਨਕਾਰ ਕੀਤਾ ਸੀ ਅਤੇ ਕਾਫੀ ਬਿਆਨਬਾਜ਼ੀਆਂ ਵਿਰੁੱਧ ਵੀ ਕੀਤੀਆਂ ਸੀ। ਸੋ ਹੁਣ ਇਹ ਕਹਿ ਦੇਣਾ ਕਿ ਅਸੀਂ ਧੱਕੇ ਦੇ ਖਿਲਾਫ ਹਾਂ, ਨਾਲ ਹਾਂ, ਪਰ ਬਾਰਡਰ 'ਤੇ ਅਸੀਂ ਨਹੀਂ ਜਾਂਦੇ, ਤਾਂ ਇਹਦੇ ਅਰਥ ਹੋਰ ਤਰ੍ਹਾਂ ਦੇ ਨਿਕਲ ਆਉਂਦੇ ਨੇ। ਇਹੀ ਇੱਕ ਵੱਡੀ ਵਜ੍ਹਾ ਹੈ ਜਦੋਂ ਅਸੀਂ ਆਪਸ ਵਿੱਚ ਦਫਾੜ ਹਾਂ, ਆਪਸੀ ਮਤਭੇਦ ਸਾਹਮਣੇ ਪਬਲਿਕਲੀ ਲੈ ਕੇ ਆਉਂਦੇ ਹਾਂ, ਤਾਂ ਉਦੋਂ ਕਿਸਾਨਾਂ ਦੀ ਸਫਲਤਾ ਨਹੀਂ ਹੁੰਦੀ ਅਤੇ ਖੱਜਲ ਖੁਆਰੀ ਹੁੰਦੀ ਹੈ। ਸੋ ਲੋਕਾਂ ਦੀ ਮੰਗ ਹੈ, ਲੋਕਾਂ ਦਾ ਕਹਿਣਾ ਹੈ ਕਿ ਇਹ ਜਦ ਤੱਕ ਆਗੂ ਸਾਹਿਬਾਨ ਇੱਕ ਮੁੱਠ ਨਹੀਂ ਹੁੰਦੇ, ਇਕਜੁੱਟ ਨਹੀਂ ਹੁੰਦੇ, ਉਦੋਂ ਤੱਕ ਸਫਲਤਾ ਪ੍ਰਾਪਤ ਕਰਨੀ ਔਖੀ ਗੱਲ ਹੈ। ਸੋ ਅਗਲੇ ਪਾਸੇ ਨਾਲ ਹੀ ਖਨੌਰੀ ਬਾਰਡਰ ਤੋਂ ਇਹ ਖਬਰਾਂ ਆਉਂਦੀਆਂ ਨੇ ਕਿ ਉਹ ਜਦੋਂ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਭਾਈ ਡੱਲੇਵਾਲ ਨੂੰ, ਤਾਂ ਨੌਜਵਾਨਾਂ 'ਚ, ਕਿਸਾਨਾਂ 'ਚ, ਮਾਤਾਵਾਂ ਭੈਣਾਂ 'ਚ ਇੱਕ ਵੱਡਾ ਉਤਸ਼ਾਹ ਭਰ ਜਾਂਦਾ ਹੈ।
ਤੇ ਦੱਸਿਆ ਜਾਂਦਾ ਉੱਥੋਂ ਸੋਸ਼ਲ ਮੀਡੀਆ ਰਾਹੀਂ ਵੀਡੀਓਜ਼ ਆ ਰਹੀਆਂ, ਉਹ ਕਹਿ ਰਹੇ ਨੇ ਕਿ ਖਨੌਰੀ ਬਾਰਡਰ ਤੇ ਬਹੁਤ ਵੱਡਾ ਇਕੱਠ ਹੋ ਗਿਆ, ਹੋਰ ਲੋਕ ਪਹੁੰਚ ਰਹੇ ਨੇ, ਸਮਰਥਨ ਮਿਲ ਰਿਹਾ ਤੇ ਲੋਕ ਉਤਸ਼ਾਹ ਦੇ ਵਿੱਚ ਹਨ ਤੇ ਸੰਘਰਸ਼ ਲਈ ਤਿਆਰ ਬਰ ਤਿਆਰ ਹੋ ਰਹੇ ਨੇ। ਤੇ ਕਹਿਣ ਦਾ ਭਾਵ ਹੈ ਕਿ ਸੰਘਰਸ਼ ਤਿੱਖਾ ਹੋ ਰਿਹਾ ਹੈ ਭਾਈ ਡੱਲੇਵਾਲ ਦੀ ਗ੍ਰਿਫਤਾਰੀ ਨਾਲ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਡੱਲੇਵਾਲ ਸਾਹਿਬ ਨੇ ਹੌਸਪੀਟਲ ਵਿੱਚ ਜਾ ਕੇ ਵੀ ਉਹ ਕਹਿੰਦੇ ਅਸੀਂ ਪਾਣੀ ਤੱਕ ਵੀ ਇਹਨਾਂ ਦਾ ਨਹੀਂ ਪੀਤਾ ਤੇ ਨਾ ਹੀ ਪੀਣਾ। ਹਾਂ ਠੀਕ ਹੈ, ਉਹਨਾਂ ਨੂੰ ਗਲੂਕੋਜ਼ ਜਾਂ ਹੋਰ ਟਰੀਟਮੈਂਟ 'ਤੇ ਰੱਖ ਕੇ ਸਰਕਾਰ ਆਪਣੇ ਓੜ ਪੋੜ ਕਰ ਸਕਦੀ ਹੈ, ਪਰ ਉਹ ਕਹਿੰਦੇ ਅਸੀਂ ਖਾਂਦੇ ਪੀਂਦੇ ਹੌਸਪੀਟਲ ਦੇ ਬੈੱਡ 'ਤੇ ਵੀ ਕੁਛ ਨਹੀਂ ਆ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਚੱਲ ਰਿਹਾ ਤੇ ਆਪਸ ਵਿੱਚ ਹੁਣ ਜਿਹੜੀਆਂ ਤਿੰਨ ਧਿਰਾਂ ਹਨ, ਇੱਕ ਪੰਜਾਬ ਸਰਕਾਰ ਤੇ ਦੂਜੀ ਕਿਸਾਨ ਜਥੇਬੰਦੀਆਂ ਨੇ ਤੇ ਤੀਸਰਾ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਹੈ। ਤੇ ਕੇਂਦਰ ਸਰਕਾਰ ਇਸ ਤੋਂ ਪੱਲਾ ਛੁਡਾ ਗਈ ਹੈ ਕਿ ਅਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ। ਤੇ ਹੁਣ ਗੱਲ ਸਾਰੀ ਪੰਜਾਬ ਸਰਕਾਰ ਤੇ ਆਈ ਹੈ, ਅੱਗੋਂ ਹੁਣ ਕੀ ਮਾਹੌਲ ਬਣਦਾ, ਲੋਕਾਂ ਦਾ ਜਿਹੜਾ ਰੁੱਖ ਉਹ ਕੀ ਹੁੰਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਧੰਨਵਾਦ ਹੈ ਜੀ।